ਸਤਨਾਮ ਸ਼੍ਰੀ ਗੁਰੂ ਵਾਲਮੀਕ ਮਹਾਰਾਜ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਅਵਤਾਰ ਧਰਨ ਦੀ ਸਾਖੀ। ਹਿੰਦੁਸਤਾਨ ਦੇ ਅੰਦਰ ਕਾਂਸ਼ੀਪੁਰੀ ਬਨਾਰਸ ਹਿੰਦੂ ਇਤਿਹਾਸ ਦਾ ਸਭ ਤੋਂ ਉੱਤਮ ਸਥਾਨ ਹੈ, ਜੋ ਜਗਤ ਗੁਰੂ ਵਾਲਮੀਕ ਮਹਾਰਾਜ ਜੀ ਨੇ ਬ੍ਰਹਮਾ ਵਿਸ਼ਨੂੰ ਸ਼ੰਕਰ ਜੀ ਨੂੰ ਇਹ ਵਰ ਦਿੱਤਾ ਕਿ ਜੋ ਮਨੁੱਖ ਇਥੇ ਪ੍ਰਾਣ ਤਿਆਗੇਗਾ ਉਹ ਮੁਕਤੀ ਪਾਵੇਗਾ। ਕਾਂਸ਼ੀਪੁਰੀ ਵਿੱਚ ਆ ਕੇ ਜੋ ਪੜ੍ਹੇਗਾ ਉਹ ਵੇਦਾਚਾਰੀ ਬ੍ਰਹਮ ਗਿਆਨੀ ਬਣੇਗਾ। ਇਥੇ ਰਹਿਣ ਵਾਲੇ ਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਇਸ ਲਈ ਸਭ ਲੋਕ ਉੱਚੀ ਵਿੱਦਿਆ ਹਾਸਲ ਕਰਨ ਲਈ ਇੱਥੇ ਜਾਂਦੇ ਹਨ। ਇੱਥੇ ਸੰਸਕ੍ਰਿਤ ਚਾਰ ਵੇਦ, ਛੇ ਸ਼ਾਸਤਰ ਜੋ ਵਿਆਸ ਰਿਖੀ ਮੁਨੀ ਜਗਿਆ ਹਵਨ ਦੀਆਂ ਵਿਧੀਆਂ ਅੱਛੀ ਤਰ੍ਹਾਂ ਜਾਣ ਕਰ ਪੂਰਨ ਬ੍ਰਹਮ ਗਿਆਨੀ ਬਣ ਕਰ ਅਮੋਲਕ ਵਿੱਦਿਆ ਪ੍ਰਾਪਤ ਕਰਦੇ ਹਨ। ਇਸ ਲਈ ਕਾਂਸ਼ੀ ਪੂਰੀ ਬੜੇ ਬੜੇ ਵੇਦਾਚਾਰੀ ਬ੍ਰਹਮ ਗਿਆਨੀ ਪੰਡਤਾਂ ਦਾ ਗੜ੍ਹ ਹੈ। ਇੱਥੇ ਜਗਤ ਗੁਰੂ ਵਾਲਮੀਕ ਜੀ ਮਹਾਰਾਜ ਦੇ ਵਰਾਂ ਦੇ ਕਾਰਨ ਬੜੇ ਬੜੇ ਸੰਤਾਂ ਮਹਾਤਮਾ ਨੇ ਜਨਮ ਲੈ ਕੇ ਇਸ ਦੁਖੀ ਸੰਸਾਰ ਲਈ ਆਪਣੇ ਅੰਮ੍ਰਿਤ ਰਸ ਦੀ ਗੰਗਾ ਵਗਾਈ। ਇਸ ਪਵਿੱਤਰ ਅਸਥਾਨ ਕਾਸ਼ੀਪੁਰੀ ਵਿੱਚ ਕਾਲੂ ਰਾਮ ਸੇਠ ਰਹਿੰਦਾ ਸੀ। ਇਹਨਾਂ ਦਾ ਗੋਤ ਜੱਸਲ ਸੀ। ਬਹੁਤ ਨੇਕ ਸੁਭਾਅ ਵਾਲੇ ਅਤੇ ਅੱਛੇ ਖਾਨਦਾਨੀ ਪਰਿਵਾਰ ਵਿੱਚੋਂ ਸਨ। ਬਹੁਤ ਵੱਡੇ ਧਰਮਾਤਮਾ ਪੁਰਸ਼ ਤੇ ਦਇਆਵਾਨ ਸਨ। ਇਹਨਾਂ ਦੇ ਚਮੜੇ ਦੇ ਕਾਰਖਾਨੇ ਤੇ ਹੋਰ ਵੀ ਕਈ ਤਰ੍ਹਾਂ ਦੇ ਵਪਾਰ ਸਨ। ਤਕਰੀਬਨ ਅੱਧਾ ਸ਼ਹਿਰ ਕਾਲੂ ਰਾਮ ਸੇਠ ਜੀ ਦਾ ਹੀ ਵੱਜਦਾ ਸੀ। ਇਸ ਸੇਠ ਜੀ ਦਾ ਹਰ ਰੋਜ਼ ਲੰਗਰ ਭੰਡਾਰ ਚਾਲੂ ਰਹਿੰਦਾ ਸੀ। ਰਾਤ ਦਿਨ ਜੱਗ ਦੀ ਤਰ੍ਹਾਂ ਖੁੱਲ੍ਹਾ ਭੋਜਨ ਭੰਡਾਰ ਵਰਤਾਇਆ ਜਾਂਦਾ ਸੀ। ਸ਼੍ਰੀ ਕਾਲੂ ਰਾਮ ਸੇਠ ਜੀ ਦੇ ਘਰ ਬੀਬੀ ਲਖਪਤੀ ਦੇਵੀ ਜੀ ਦੀ ਪਵਿੱਤਰ ਕੁੱਖ ਸ਼੍ਰੀ ਸੰਤੋਖ ਦਾਸ ਜੀ ਦਾ ਜਨਮ ਹੋਇਆ। ਬੜੀਆਂ ਖੁਸ਼ੀਆਂ ਚਾਵਾਂ ਨਾਲ ਬੱਚੇ ਦੀ ਅੱਛੀ ਤਰ੍ਹਾਂ ਦੇਖਭਾਲਣਾ ਕੀਤੀ। ਜਿਸ ਵਕਤ ਸ਼੍ਰੀ ਸੰਤੋਖ ਦਾਸ ਜੀ ਨੌਜਵਾਨ ਹੋਏ ਤਾਂ ਮਾਤਾ ਪਿਤਾ ਜੀ ਦੇ ਦਿਲ ਵਿੱਚ ਵਿਚਾਰ ਕੀਤੀ ਕਿ ਇਸ ਦੀ ਹੁਣ ਸ਼ਾਦੀ ਕੀਤੀ ਜਾਵੇ।
ਪਿੰਡ ਹਾਜੀਪੁਰ ਤੋਂ ਸ਼੍ਰੀ ਬਾਰੂ ਰਾਮ ਜੀ ਦੀ ਸੁਪੁੱਤਰੀ ਕਲਸੀ ਦੇਵੀ ਜੀ ਨਾਲ ਸ੍ਰੀ ਸੰਤੋਖ ਦਾਸ ਜੀ ਦੀ ਸ਼ਾਦੀ ਕੀਤੀ ਗਈ। ਉਦੋਂ ਉਥੋਂ ਦੇ ਤੁਲਸੀ ਰਾਮ ਪੰਡਤ ਨੇ ਵੇਦ ਰੀਤੀ ਅਨੁਸਾਰ ਦੋਹਾਂ ਕੋਲੋਂ ਪ੍ਰਣ ਲੈ ਕੇ ਲਾਵਾਂ ਪੜ੍ਹੀਆਂ। ਮਾਤਾ ਕਲਸੀ ਦੇਵੀ ਜੀ ਬੜੇ ਨੇਕ ਸੁਭਾਅ ਵਾਲੀ ਦੇਵੀ ਸੀ। ਹਰ ਵੇਲੇ ਆਪਣੇ ਪਤੀ ਦੀ ਸੇਵਾ ਵਿੱਚ ਤਤਪਰ ਰਹਿੰਦੀ ਸੀ। ਇਸ ਨੇਕ ਸੁਭਾਅ ਵਾਲੇ ਜੋੜੇ ਨੇ ਹਰੀ ਭਗਵਾਨ ਜੀ ਅੱਗੇ ਇਹ ਬੇਨਤੀ ਕੀਤੀ ਤੇ ਆਪਣੇ ਮਨ ਵਿੱਚ ਇਹ ਆਸਾ ਰੱਖਦੇ ਸਨ ਕਿ ਸਾਡੇ ਘਰ ਵਿੱਚ ਪ੍ਰਮਾਤਮਾ ਅਵਤਾਰ ਪੁੱਤਰ ਪੈਦਾ ਕਰੇ ਤਾਂ ਕਿ ਸਾਡਾ ਉਧਾਰ ਹੋਵੇ ਤੇ ਸਾਡੀ ਇੱਜ਼ਤ ਮਾਨ ਵਧੇ। ਹਰੀ ਭਗਵਾਨ ਜੀ ਨੇ ਇਹਨਾਂ ਕਰਮਾਂ ਵਾਲੇ ਦੀਨ ਦਿਆਲ ਕਰਤਾਰ ਦੇ ਭੈਣਾਂ ਦੀ ਇੱਛਾ ਫਰਿਆਦ ਸੁਣ ਲਈ। ਪ੍ਰਭੂ ਜੀ ਦੇ ਘਰ ਵਿੱਚ ਉਸ ਮਹਾਨ ਕਰਮਾਂ ਵਾਲੇ ਪਵਿੱਤਰ ਜੋੜੇ ਦੀ ਇੱਛਾ ਭਗਤੀ ਪ੍ਰਵਾਨ ਹੋ ਗਈ। ਮਨ ਦੀ ਇੱਛਾ ਅਨੁਸਾਰ ਤਰਸਜਨ ਸੰਮਤ ਚੌਦਾਂ ਸੌ ਤੇਤੀ ਮਾਘ ਸੁਦੀ ਪੂਰਨਮਾਸ਼ੀ ਵਾਲੇ ਦਿਨ ਐਤਵਾਰ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਸੁਭਾਗ ਪੁੱਤਰ ਦਾ ਅਵਤਾਰ ਪ੍ਰਾਪਤ ਹੋਇਆ। ਦਾਈ ਨੇ ਬਾਲਕ ਦੇ ਚਿੰਨ੍ਹ ਚੱਕਰ ਦੇਖ ਕੇ ਪਿਤਾ ਸੰਤੋਖ ਦਾਸ ਜੀ ਤੇ ਮਾਤਾ ਕਲਸੀ ਦੇਵੀ ਜੀ ਨੂੰ ਅਵਤਾਰ ਪੁੱਤਰ ਹੋਣ ਦੀ ਮਹਾਨ ਖੁਸ਼ੀ ਵਿੱਚ ਲੱਖ ਲੱਖ ਵਧਾਈ ਦਿੱਤੀ ਤੇ ਨਾਲ ਹੀ ਦਾਈ ਨੇ ਇਹ ਕਿਹਾ ਕਿ ਮੇਰੇ ਹੱਥਾਂ ਵਿੱਚ ਅਨੇਕਾਂ ਬਾਲਕ ਜਨਮੇ ਹਨ, ਪਰ ਅੱਜ ਤੱਕ ਐਸਾ ਬਾਲਕ ਜੰਮਦਾ ਮੈਂ ਨਹੀਂ ਦੇਖਿਆ। ਇਸ ਦੇ ਸਾਰੇ ਅੰਗ ਅਵਤਾਰਾਂ ਵਾਂਗ ਕੁਦਰਤੀ ਨੂਰ ਨਾਲ ਭਰੇ ਹੋਏ ਹਨ। ਇਹ ਤੁਹਾਡੇ ਸਾਰੇ ਕਬੀਲੇ ਦਾ ਨਾਮ ਉੱਚਾ ਕਰੇਗਾ। ਜਿਵੇਂ ਚੰਦਰਮਾ ਨੇ ਚਾਨਣੇ ਪੱਖ ਵਿੱਚ ਜਨਮ ਲਿਆ ਹੈ। ਦਾਈ ਦੀ ਇਹ ਗੱਲ ਸੁਣ ਕੇ ਪਿਤਾ ਸੰਤੋਖ ਦਾਸ ਜੀ ਨੂੰ ਅਵਤਾਰ ਪੁੱਤਰ ਪੈਦਾ ਹੋਣ ਦੀ ਬੜੀ ਵੱਡੀ ਖੁਸ਼ੀ ਹੋਈ। ਵਾਜੇ ਵਜਾਏ ਗਏ ਤੇ ਲੰਗਰ ਪ੍ਰਸ਼ਾਦ ਹਰ ਇੱਕ ਨੂੰ ਛਕਾਇਆ ਗਿਆ ਤੇ ਸਭਨਾਂ ਦਾ ਮੂੰਹ ਮਿੱਠਾ ਕਰਾਇਆ। ਮਾਇਆ ਬੇਅੰਤ ਪੁੰਨ ਦਾਨ ਕੀਤੀ ਤੇ ਫੇਰ ਦਾਈ ਨੂੰ ਪੰਜ ਮੋਹਰਾਂ ਦੇ ਕੇ ਘਰੋਂ ਵਿਦਿਆ ਕੀਤਾ।
ਪੂਰਨ ਸਤਿਗੁਰੂ ਜੀ ਦੇ ਪਵਿੱਤਰ ਜਨਮ ਹੋਣ ਸਮੇਂ ਆਕਾਸ਼ ਤੋਂ ਅੰਮ੍ਰਿਤ ਦੀ ਵਰਖਾ ਹੋਈ। ਹਰ ਤਰਫ ਫੁੱਲ ਖਿੜਖਿੜਾ ਕੇ ਹੱਸਣ ਲੱਗੇ। ਬਾਗਾਂ ਵਿੱਚ ਕੋਇਲਾਂ ਨੇ ਕੂੰ ਕੂੰ ਦਾ ਗੀਤ ਗਾਇਆ। ਮੋਰ ਪੈਲਾਂ ਪਾਵਣ ਲੱਗੇ। ਸਤਿਗੁਰੂ ਮਹਾਰਾਜ ਦੇ ਪੈਰ ਵਿੱਚ ਪਦਮ ਸੀ ਅਤੇ ਸ਼ੀਸ਼ ਪਰ ਸੁਨਹਿਰੀ ਵਾਲ ਸਨ। ਇਸ ਬੜੇ ਸੁੰਦਰ ਸਰੂਪ ਦਾ ਦਰਸ਼ਨ ਕਰਕੇ ਮਾਤਾ ਪਿਤਾ ਜੀ ਤੇ ਸਾਰੇ ਸੰਸਾਰ ਵਿੱਚ ਬੇਅੰਤ ਖੁਸ਼ੀ ਹੋਈ। ਪੂਰਨ ਸਤਿਗੁਰੂ ਜੀ ਕਲਯੁਗ ਵਿੱਚ ਡੁੱਬ ਰਹੇ ਜੀਵਾਂ ਨੂੰ ਤਾਰਨ ਦੇ ਲਈ ਆਏ। ਜਿਹੜੇ ਜ਼ੁਲਮ ਤੇ ਪਾਪਾਂ ਦੀ ਹਨੇਰੀ ਚੱਲ ਰਹੀ ਸੀ, ਜਨਮ ਲੈਂਦੇ ਸਾਰ ਹੀ ਬੰਦ ਹੋ ਗਈ। ਪ੍ਰਕਾਸ਼ ਰੂਪ ਜੋਤੀ ਸਰੂਪ ਨੇ ਆਪਣੀ ਰੱਬੀ ਕਿਰਨ ਖਿਲਾਰੀ। ਸਾਰੀ ਦੁਨੀਆ ਵਿੱਚ ਅਵਤਾਰ ਸਤਿਗੁਰੂ ਜੀ ਮਹਾਰਾਜ ਦੀ ਮਹਿਮਾ ਦੇ ਬੇਅੰਤ ਚਰਚਾ ਹੋਣ ਲੱਗੇ। ਜੋ ਪਿਤਾ ਸੰਤੋਖ ਦਾਸ ਜੀ ਕਾਂਸ਼ੀਪੁਰੀ ਵਿੱਚ ਰਹਿੰਦਾ ਹੈ, ਉਸ ਦੇ ਘਰ ਵਿੱਚ ਮਾਤਾ ਕਲਸੀ ਦੇਵੀ ਜੀ ਦੀ ਪਵਿੱਤਰ ਕੁੱਖ ਤੋਂ ਹਰੀ ਭਗਵਾਨ ਜੀ ਨੇ ਜਨਮ ਧਾਰ ਲਿਆ ਹੈ। ਜਨਮ ਲੈਂਦਾ ਹੀ ਬਹੁਤ ਵੱਡਾ ਬ੍ਰਹਮ ਗਿਆਨੀ ਹੈ। ਸਤਿਗੁਰੂ ਜੀ ਮਹਾਰਾਜ ਦੀ ਸੱਚੀ ਜੋਤ ਦੀ ਮਹਿਮਾ ਸੁਣ ਕੇ ਦੂਰ ਦੂਰ ਤੋਂ ਭਾਰਤ ਦੇਸ਼ ਦੇ ਵੱਡੇ ਵੱਡੇ ਰਾਜੇ ਮਹਾਰਾਜੇ ਤੇ ਸਵਾਮੀ ਪਰਮਾਨੰਦ ਵਰਗੇ ਪੂਰਨ ਸਤਿਗੁਰੂ ਜੀ ਦਾ ਦਰਸ਼ਨ ਕਰਨ ਲਈ ਆਏ। ਸਭਨਾਂ ਨੇ ਜੋਤ ਸਰੂਪ ਜਗਤ ਪਿਤਾ ਸਤਿਗੁਰੂ ਜੀ ਦੀ ਉਸਤਤ ਕੀਤੀ। ਸਰਬ ਸਮਰੱਥ ਸ਼ਕਤੀ ਮਾਨ ਜਗਤ ਪਿਤਾ ਭਗਵੰਤ ਜੀ ਨੂੰ ਸੱਚੀ ਜੋਤ ਜਾਣ ਕੇ ਸਭ ਨੇ ਪਵਿੱਤਰ ਚਰਨ ਕਮਲਾਂ ਪਰ ਨਮਸਕਾਰ ਕੀਤੀ। ਫੇਰ ਸਭ ਨੇ ਜੀ ਭਰ ਕੇ ਦਰਸ਼ਨ ਕੀਤੇ। ਸਵਾਮੀ ਪਰਮਾਨੰਦ ਜੀ ਕਹਿਣ ਲੱਗੇ ਕਿ ਇਹ ਆਪ ਖੁਦ ਜਗਤ ਪਿਤਾ ਅਵਤਾਰ ਧਾਰਨ ਕਰਕੇ ਦੁਖੀ ਜੀਵਾਂ ਨੂੰ ਤਾਰਨ ਆਏ ਹਨ। ਮਾਤਾ ਕਲਸੀ ਦੇਵੀ ਜੀ ਤੇ ਪਿਤਾ ਸੰਤੋਖ ਦਾਸ ਜੀ ਨੂੰ ਲੱਖ ਲੱਖ ਵਧਾਈ ਦੇ ਕੇ ਸਤਕਰਤਾਰ ਸਤਕਰਤਾਰ ਕਹਿੰਦੇ ਕਹਿੰਦੇ ਆਪਣੇ ਸਥਾਨ ਤੇ ਚਲੇ ਗਏ। ਸ਼੍ਰੀ ਗੁਰੂ ਰਵਿਦਾਸ ਜੀ ਦਾ ਨਾਮ ਰੱਖਣਾ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਧਾਰਨ ਤੋਂ ਬਾਅਦ ਆਪਣੀ ਮਾਤਾ ਜੀ ਦਾ ਦੁੱਧ ਨਾ ਪੀਤਾ। ਮਾਤਾ ਪਿਤਾ ਆਪਣੇ ਲਾਡਲੇ ਪੁੱਤਰ ਦਾ ਗੁਲਾਬ ਦੇ ਫੁੱਲ ਵਾਂਗੂ ਖਿੜਿਆ ਹੋਇਆ ਨੂਰ ਭਰਿਆ ਸੁੰਦਰ ਚਿਹਰਾ ਦੇਖ ਕੇ ਬੜੇ ਹੈਰਾਨ ਹੋਏ। ਉਧਰ ਸਤਿਗੁਰੂ ਬਾਲਕ ਜੀ ਜਨਮ ਧਾਰਨ ਸਮੇਂ ਤੋਂ ਪਹਿਲਾਂ ਹਰੀ ਭਗਵਾਨ ਜੀ ਨਾਲ ਇਹ ਵਾਅਦਾ ਕਰਕੇ ਜਨਮ ਧਾਰਨ ਆਏ ਸਨ ਕਿ ਆਪ ਖੁਦ ਘਰ ਆ ਕੇ ਅੰਨ ਜਲ ਤੇ ਪ੍ਰਸ਼ਾਦ ਭੋਜਨ ਲਗਵਾਓ, ਤਾਂ ਫੇਰ ਮੈਂ ਆਪਣੀ ਮਾਤਾ ਜੀ ਦਾ ਦੁੱਧ ਭੋਗ ਲਾਵਾਂਗਾ।
ਸਤਿਗੁਰੂ ਜੀ ਦੇ ਜਨਮ ਲੈਂਦੇ ਸਾਰ ਹੀ ਸੱਚਖੰਡ ਵਿੱਚ ਸਤਿਗੁਰੂ ਬਾਲਕ ਜੀ ਦੇ ਨਾਮ ਦੇ ਡੰਕੇ ਖੜਕ ਗਏ। ਸਤਿਗੁਰੂ ਬਾਲਕ ਜੀ ਦੇ ਸੱਚੀ ਜੋਤ ਦਾ ਚਮਕਾਰਾ ਦੇਖ ਕੇ ਹਰੀ ਭਗਵਾਨ ਜੀ ਅੰਮ੍ਰਿਤ ਵੇਲੇ ਸਵੇਰ ਹੁੰਦੇ ਹੀ ਸੰਤੋਖ ਦਾਸ ਜੀ ਦੇ ਘਰ ਹਰੀ ਭਗਵਾਨ ਜੀ ਇੱਕ ਸੰਤ ਮਹਾਤਮਾ ਦਾ ਰੂਪ ਧਾਰ ਕੇ ਆਏ। ਸ੍ਰੀ ਸੰਤੋਖ ਦਾਸ ਜੀ ਨੇ ਆਏ ਮਹਾਤਮਾ ਦਾ ਬੜਾ ਆਦਰ ਮਾਣ ਕੀਤਾ। ਸੰਤ ਮਹਾਤਮਾ ਦੇ ਕੰਨਾਂ ਵਿੱਚ ਸਤਿਗੁਰੂ ਬਾਲਕ ਜੀ ਦੇ ਰੋਂਦੇ ਦੀ ਆਵਾਜ਼ ਪਈ। ਮਹਾਤਮਾ ਜੀ ਨੇ ਬਾਲਕ ਦੀ ਆਵਾਜ਼ ਸੁਣ ਕੇ ਪੁੱਛਿਆ ਕਿ ਇਹ ਬਾਲਕ ਕਿਉਂ ਰੋਂਦਾ ਹੈ? ਪਿਤਾ ਸੰਤੋਖ ਦਾਸ ਜੀ ਨੇ ਕਿਹਾ, ਹੈ ਸੰਤ ਮਹਾਤਮਾ ਜੀ, ਇਸ ਬਾਲਕ ਦੇ ਜਨਮ ਲੈਣ ਤੋਂ ਬਾਅਦ ਆਪਣੀ ਮਾਤਾ ਦਾ ਦੁੱਧ ਨਹੀਂ ਚੁੰਘਿਆ। ਫਿਰ ਸੰਤ ਮਹਾਤਮਾ ਜੀ ਨੇ ਅੰਦਰ ਜਾ ਕੇ ਬਾਲ ਨੂੰ ਦੇਖਿਆ ਤੇ ਅੱਖੀਆਂ ਵਿੱਚ ਅੱਖੀਆਂ ਲਾਈਆਂ ਤਾਂ ਸੂਰਜ ਦੇ ਦੇਵਤੇ ਦੀ ਤਰ੍ਹਾਂ ਚਿਹਰਾ ਚਮਕਦਾ ਦੇਖ ਕੇ ਸੱਚੀ ਜੋਤ ਦਾ ਬਿਜਲੀ ਵਾਂਗ ਚਮਕਾਰਾ ਪਿਆ। ਸਤਿਗੁਰੂ ਬਾਲਕ ਜੀ ਬੜੇ ਮੁਸਕਰਾਏ ਤਾਂ ਫਿਰ ਸੰਤ ਮਹਾਤਮਾ ਜੀ ਹਰੀ ਭਗਵਾਨ ਜੀ ਨੇ ਖੁਦ ਆਪ ਘਰ ਆ ਕੇ ਮਾਤਾ ਦਾ ਦੁੱਧ ਪੀਤਾ, ਕਿਉਂਕਿ ਉਸ ਸਮੇਂ ਛੂਤ ਛਾਤ ਤੇ ਊਚ ਨੀਚ ਦਾ ਬੜਾ ਪਸਾਰਾ ਸੀ। ਦੁਨੀਆ ਵਿੱਚ ਪਾਪਾਂ ਦੀ ਹੱਦ ਹੋ ਚੁੱਕੀ ਸੀ। ਇਸ ਲਈ ਬ੍ਰਾਹਮਣਾਂ ਪਖੰਡੀਆਂ ਦਾ ਮਾਣ ਤੋੜਨ ਦੇ ਲਈ ਆਪ ਖੁਦ ਹਰੀ ਭਗਵਾਨ ਜੀ ਨੇ ਸੰਤ ਮਹਾਤਮਾ ਦਾ ਸਰੂਪ ਧਾਰਨ ਕਰਕੇ ਘਰ ਆ ਕੇ ਪਹਿਲਾਂ ਆਪ ਮਾਤਾ ਜੀ ਦਾ ਦੁੱਧ ਪੀਤਾ ਸੀ, ਫਿਰ ਸਤਿਗੁਰੂ ਰਵਿਦਾਸ ਜੀ ਨੇ ਪੀਤਾ। ਇਸ ਤੋਂ ਬਾਅਦ ਪਿਤਾ ਸੰਤੋਖ ਦਾਸ ਜੀ ਨੇ ਬੜੇ ਆਦਰ ਨਾਲ ਸੰਤ ਮਹਾਤਮਾ ਜੀ ਨੂੰ ਅੱਛੇ ਸੁੰਦਰ ਸਫੈਦ ਆਸਣ ਪਰ ਬਿਠਾਇਆ ਤੇ ਦੋਵੇਂ ਹੱਥ ਜੋੜ ਕੇ ਸੰਤ ਜੀ ਨੇ ਨਮਸਕਾਰ ਕੀਤੀ ਕਿ ਆਪ ਸੰਤ ਮਹਾਤਮਾ ਜੀ ਦੱਸੋ ਕਿ ਬਾਲਕ ਦਾ ਜਨਮ ਕਿਸ ਮੁਹੂਰਤ ਵਿੱਚ ਤੇ ਕੀ ਨਾਮ ਨਿਕਲਦਾ ਹੈ। ਸੰਤ ਮਹਾਤਮਾ ਨੇ ਬੜੀ ਖੁਸ਼ੀ ਨਾਲ ਭਰਪੂਰ ਹੋ ਕੇ ਪਿਤਾ ਸੰਤੋਖ ਦਾਸ ਜੀ ਨੂੰ ਕਿਹਾ, ਹੈ ਸੰਤੋਖ ਦਾਸ ਜੀ, ਤੂੰ ਬਹੁਤ ਵੱਡੇ ਭਾਗਾਂ ਵਾਲਾ ਪਿਤਾ ਹੈ, ਜਿਸ ਦੇ ਘਰ ਵਿੱਚ ਸੁੰਦਰ ਬਾਲਕ ਨੇ ਜਨਮ ਲਿਆ ਹੈ। ਤੇਰੇ ਸਾਰੇ ਕਬੀਲੇ ਦੀ ਕੁੱਲ ਤਰੇਗੀ। ਫਿਰ ਸੱਚੀ ਜੋਤ ਦਾ ਚਮਕਾਰਾ ਦੇਖ ਕੇ ਲਗਨ ਜੋੜ ਕੇ ਸੰਤ ਮਹਾਤਮਾ ਜੀ ਕਹਿਣ ਲੱਗੇ, ਇਸ ਬਾਲਕ ਦਾ ਤੇਜ ਰਵੀ ਸੂਰਜ ਵਰਗਾ ਹੈ, ਇਸ ਲਈ ਇਸ ਸੁੰਦਰ ਬਾਲਕ ਦਾ ਨਾਮ ਰਵਿਦਾਸ ਨਿਕਲਦਾ ਹੈ। ਸੋ ਮੇਰੇ ਵੱਲੋਂ ਆਪ ਜੀ ਮਾਤਾ ਪਿਤਾ ਨੂੰ ਲੱਖ ਲੱਖ ਵਧਾਈ ਹੋਵੇ। ਇਸ ਬਾਲਕ ਦਾ ਦਰਸ਼ਨ ਕਰਕੇ ਦੁਨੀਆ ਦੇ ਸਭ ਜੀਵ ਤਰਨਗੇ। ਇਸ ਬਾਲਕ ਨੇ ਤੁਹਾਡੇ ਘਰ ਨੂੰ ਬਹੁਤ ਵੱਡੇ ਭਾਗ ਲਾਏ ਹਨ। ਇਸ ਦੇ ਸਿਰ ਪਰ ਸ਼ੋਭਾ ਦਾ ਛਤਰ ਝੁੱਲੇਗਾ। ਇਸ ਨੂੰ ਚੌਹਾਂ ਵਰਨਾਂ ਦੇ ਲੋਕ ਨਮਸਕਾਰ ਕਰਨਗੇ ਤੇ ਆਪਣਾ ਇਸ਼ਟ ਗੁਰੂ ਮੰਨਣਗੇ। ਇਹ ਬਾਲਕ ਸਭਨਾ ਗੁਰੂਆਂ ਦਾ ਸਿਰ ਗੁਰੂ ਹੋਵੇਗਾ। ਤਿੰਨਾਂ ਲੋਕਾਂ ਵਿੱਚ ਇਸ ਦਾ ਮਹਾਨ ਸਤਿਕਾਰ ਹੋਵੇਗਾ। ਹਿੰਦੂ, ਮੁਸਲਮ, ਚੀਨੀ, ਯੂਰਪੀਨ ਸਭ ਲੋਕ ਪਰਲੋਕ ਨਮਸਕਾਰਾ ਨਾਲ ਹਰ ਰੋਜ਼ ਸਤਿਕਾਰ ਕਰਨਗੇ। ਜਗਤ ਗੁਰੂ ਕਾ ਸਿਤਾਰਾ ਇਸ ਦੇ ਮਸਤਕ ਉੱਪਰ ਚਮਕ ਰਿਹਾ ਹੈ। ਇਹ ਜ਼ੁਲਮ ਦਾ ਨਾਸ਼ ਕਰਨਗੇ। ਇਸ ਦਾ ਨਾਮ ਸਦਾ ਵਾਸਤੇ ਜਗਤ ਵਿੱਚ ਹੋਵੇਗਾ। ਸਭ ਦੁਨੀਆ ਨੂੰ ਹਰੀ ਭਗਵਾਨ ਜੀ ਦਾ ਨਾਮ ਦੇ ਕੇ ਭਵਜਲ ਸਾਗਰ ਤੋਂ ਪਾਰ ਕਰਨਗੇ। ਸਭ ਦੁਨੀਆ ਨੂੰ ਇੱਕ ਸਮਾਨ ਸਮਝਣਗੇ, ਸਾਂਝੀਵਾਲ ਉਪਦੇਸ਼ ਦੇਣਗੇ ਤੇ ਆਪ ਹਰੀ ਭਗਵਾਨ ਜੀ ਦਾ ਨਾਮ ਜਪਣਗੇ ਤੇ ਹੋਰ ਪ੍ਰਾਣੀਆਂ ਨੂੰ ਨਾਮ ਜਪਾਉਣਗੇ। ਚੰਦ, ਸੂਰਜ, ਅਸਮਾਨ, ਜਲ, ਦੇਵਤੇ ਅਤੇ ਸਭ ਧਰਤੀ ਰਸਤਾ ਦੇਣਗੇ। ਨੌ ਨਾਥ ਚੁਰਾਸੀ ਸਿੱਧ ਛੇ ਜਤੀ ਬਵੰਜਾ ਵੀਰ ਚੌਂਸਠ ਜੋਗਣੀ ਭੂਤ ਪ੍ਰੇਤ ਅਤੇ ਸਭ ਦੇਵ ਦੇਵੀਆਂ, ਰਿਖੀ ਮੁਨੀ, ਪੀਰ ਪੈਗੰਬਰ, ਮਹਾਬਲੀ ਸਭ ਇਸ ਦੀ ਆਗਿਆ ਵਿੱਚ ਰਹਿਣਗੇ। ਇਹ ਆਪ ਖੁਦ ਹੀ ਹਰੀ ਭਗਵਾਨ ਜੀ ਸਭ ਦੁਨੀਆ ਦਾ ਉਧਾਰ ਕਰਨ ਲਈ ਆਏ ਹਨ। ਪਿਤਾ ਸੰਤੋਖ ਦਾਸ ਜੀ ਨੂੰ ਇਤਨੇ ਬਚਨ ਕਹਿੰਦੇ ਹੋਏ ਸੰਤ ਮਹਾਤਮਾ ਜੀ ਹਰੀ ਭਗਵਾਨ ਜੀ ਇੱਕਦਮ ਉੱਥੋਂ ਅਲੋਪ ਹੋ ਗਿਆ। ਜਿਸ ਵਕਤ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਇਸ ਦੁਨੀਆ ਦੇ ਜੀਵਾਂ ਨੂੰ ਤਾਰਨ ਦੇ ਲਈ ਆਏ, ਉਸ ਸਮੇਂ ਜਿਹੜੀ ਜ਼ੁਲਮ ਦੀ ਹਨੇਰੀ ਵਗ ਰਹੀ ਸੀ, ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਲੈਣ ਸਾਰ ਹੀ ਬੰਦ ਹੋ ਗਈ। ਰੱਬੀ ਨੂਰ ਨੇ ਦੁਨੀਆ ਵਿੱਚ ਜਦੋਂ ਆਪਣੇ ਨੂਰੀ ਕਿਰਨ ਖਿਲਾਰੇ, ਸਾਰੇ ਜਗਤ ਵਿੱਚ ਰਵਿਦਾਸ ਨਾਮ ਦੇ ਡੰਕੇ ਖੜਕ ਗਏ। ਸਾਰੇ ਸੰਸਾਰ ਅੰਦਰ ਗੁਰੂ ਜੀ ਦੀ ਅਪਾਰ ਮਹਿਮਾ ਦੀ ਚਰਚਾ ਹੋਣ ਲੱਗੀ।